ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਅੱਜ ਆਪਾਂ ਖੜੇ ਆ ਪਿੰਡ ਵਾੜਾ ਕਿਸ਼ਨਪੁਰਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਵੀਡੀਓ ਬਣਾਉਣ ਤੋਂ ਪਹਿਲਾਂ ਤੁਹਾਨੂੰ ਬੇਨਤੀ ਕਰਦੇ ਆ ਵੀ ਜੇ ਤੁਸੀਂ ਕੋਈ ਜਾਨਵਰ ਵੇਚਣਾ ਤਾਂ ਵੀਡੀਓ ਬਣਾਉਣ ਦੇ ਲਈ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਵੀਡੀਓ ਦੇ ਵਿੱਚ ਸਕਰੀਨ ਦੇ ਉੱਪਰ ਵੀ ਮੇਰਾ ਨੰਬਰ ਚੱਲ ਰਿਹਾ ਤੇ ਮੈਂ ਤੁਹਾਨੂੰ ਬੋਲ ਵੀ ਦਿੰਨਾਗਾ, ਨੜਿਨਵੇਂ ਅੱਠ ਸਤਾਸੀ ਅਠਾਈ ਦੋ ਅਠਵੰਜਾ। ਤੇ ਜਿਹੜੀ ਆਪਾਂ ਵੀਡੀਓ ਅੱਜ ਬਣਾਉਣ ਜਾ ਰਹੇ ਆ, ਤੁਹਾਨੂੰ ਮੰਡੀ ਤੇ ਜਾਣ ਦੀ ਲੋੜ ਨਹੀਂ ਪੈਣੀਗੀ, ਆਪਾਂ ਘਰੇ ਹੀ ਤੁਹਾਨੂੰ ਮੰਡੀ ਜਿੰਨੇ ਜਾਨਵਰ ਆ ਜਿਹੜੇ ਉਹ ਦਿਖਾ ਦੇਣੇ ਹੈਗੇ। ਅੱਜ ਆਪਾਂ ਮਾਲਕ ਦੇ ਨਾਲ ਗੱਲਬਾਤ ਕਰਦੇ ਆ, ਲੈਣੇ ਆ ਸਾਰੀਆਂ ਗਾਈਆਂ ਦੀ ਜਾਣਕਾਰੀ ਆਪਾਂ, ਤੇ ਬਣੇ ਰਹੋ ਵੀਡੀਓ ਦੇ ਅਖੀਰ ਤੱਕ। ਆਜੋ ਜੀ। ਹਾਂਜੀ ਦੋਸਤੋ, ਆਜੋ ਆਪਾਂ ਮਾਲਕ ਦੇ ਨਾਲ ਗੱਲਬਾਤ ਕਰਦੇ ਆ ਤੇ ਲੈਣੇ ਆ ਜਾਣਕਾਰੀ। ਪਹਿਲਾਂ ਤਾਂ ਬਾਈ ਸਵਾਗਤ ਆਪਣਾ, ਤੇ ਬਾਈ ਨਾਂ ਦੱਸ ਦਿਓ ਆਪਣਾ ਤੋਂ ਪਹਿਲਾਂ।
ਬਾਈ ਜੀ ਸਤਿ ਸ੍ਰੀ ਅਕਾਲ। ਨਾਮ ਜਸਵਿੰਦਰ ਸਿੰਘ ਜੀ, ਪਿੰਡ ਵਾੜਾ ਕਿਸ਼ਨਪੁਰਾ, ਜ਼ਿਲ੍ਹਾ ਮੁਕਤਸਰ।
ਠੀਕ ਹੈ, ਜ਼ਿਲ੍ਹਾ ਮੁਕਤਸਰ ਸਾਹਿਬ ਨਾ।
ਹਾਂਜੀ
ਤੇ ਆਪਾਂ ਨੂੰ ਪਹਿਲਾਂ ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਜਾਣਕਾਰੀ ਦੇ ਦਈਏ ਪਿੰਡ ਬਾਰੇ, ਕਿਉਂ ਵੀਡੀਓ ਦਾ ਪਤਾ ਨਹੀਂ ਵੀ ਕਿਹੜੇ ਏਰੀਏ ਚੱਲਣੀ ਹੈ ਹਨਾ, ਤੇ ਪਿੰਡ ਦਾ ਏਰੀਏ ਦਾ ਪਤਾ ਲੱਗ ਜਾਂਦਾ ਵੀ ਕਿੱਥੇ ਜੇ ਆ ਆਪਣਾ ਪਿੰਡ ਰਹਿ ਗਿਆ ਹਨਾ।
ਹਾਂਜੀ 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 ਹਾਂਜੀ।
ਨੇੜੇ ਦੇ ਪਿੰਡ ਦੱਸ ਦਈਏ ਆਪਾਂ।
ਨੇੜੇ ਪਿੰਡ ਕਿਵੇਂ ਮੱਲਾਣਾ ਹੋ ਗਿਆ, ਮੜਾਕ ਹੋ ਗਿਆ, ਖੱਚੜ ਹੋ ਗਿਆ, ਸੂਰੇ ਵਾਲਾ ਹੋ ਗਿਆ।
ਠੀਕ ਹੈ, ਤੇ ਜਿਵੇਂ ਮੋਟਾ ਨਾਲ ਲੱਗੇ ਜੈਤੋ ਦਾ ਏਰੀਆ ਕਹਿ ਦਿੰਦੇ ਆਪਾਂ ਨਾ।
ਹਾਂਜੀ। ਇਹ ਜੈਤੋ ਦਾ ਏਰੀਆ ਵੀ ਹੈ, ਇਹ ਮੰਨ ਕੇ ਚੱਲ ਜੈਤੋ ਦਾ ਸਾਹਮਣੇ ਚ ਵੀ ਪਿਆ ਗਾ, ਮੁਕਤਸਰ ਦੇ ਚ ਵੀ ਆ ਤੇ ਬਠਿੰਡੇ ਦੇ ਵੀ ਆ, ਵਿਚਾਲੇ ਆ, ਜਮਾਂ ਜਮਾਂ ਸੈਂਟਰ ਚ ਆ ਗਏ।
ਠੀਕ ਠੀਕ ਹੈ, ਸੈਂਟਰ ਜੇ ਚ ਆ ਗਿਆ। ਠੀਕ ਹੈ, ਤੇ ਚਲੋ ਆਪਾਂ ਆਪਾਂ ਜਿਹੜੇ ਜਿਹੜੇ ਆਪਣੇ ਜਾਨਵਰ ਸੇਲ ਤੇ ਲੱਗੇ ਹੋਏ ਆ ਨਾ, ਤੇ ਆਪਾਂ ਦਰਸ਼ਕਾਂ ਨੂੰ ਦਿਖਾ ਦਈਏ।
ਹਾਂਜੀ ਹਾਂਜੀ। ਵਿਖਾ
ਹਾਂ ਆ ਜਾਓ ਜੀ, ਇੱਧਰ ਚੱਲ ਗਏ।
ਇਧਰ। ਹਾਂ
ਹਾਂਜੀ ਠੀਕ ਹੈ, ਆਪਾਂ ਨੂੰ ਪਹਿਲਾਂ ਤਾਂ ਇਸੇ ਗਾਂ ਬਾਰੇ ਜਾਣਕਾਰੀ ਦੇ ਦਿਓ ਜੀ।
ਵੱਡੇ ਵੀਰੇ ਕੱਲ ਹੀ ਸੂਈ ਆ।
ਠੀਕ ਹੈ,
ਇਹ ਬੱਚੀ ਆ ਕਿਹੜੀ ਉਹਦੀ ਆ ਦੂਜੇ ਦੀ, ਪੈਪਰ ਦੀ।
ਠੀਕ ਹੈ, ਪਾਈਪਰ ਦੀ ਬੱਚੀ ਇਹਦੇ ਮਗਰ।
ਹਾਂ, ਪੈਪਰ ਦੀ ਬੱਚੀ ਹੈਗੀ ਇਹਦੇ ਨਾਲ।
ਠੀਕ ਹੈ ਠੀਕ ਹੈ, ਥਾਂ ਲੇਵਾ ਦੋਸਤੋ ਦੇਖ ਸਕਦੇ ਆ, ਬਹੁਤ ਸੋਹਣਾ ਲੇਵਾ, ਬਹੁਤ ਸੋਹਣੇ ਥਣ ਹੈਗੇ।
ਹੂੰ ਹਾਂ,
ਤੇ ਇਹ ਪਹਿਲੇ ਸੂਏ ਆ ਬਾਈ ਜਾਂ ਦੂਜੇ ਸੂਏ ਆ?
ਇਹ ਵੱਡੇ ਵੀਰ ਦੂਜੇ ਸੂਏ ਸੂੰਦੀ ਹੈ।
ਦੂਜੇ ਸੂਏ ਸੂੰਦੀ ਆ, ਸੂਈ ਆ ਦੂਜੇ ਸੂਏ।
ਹਾਂ, ਸੂਈ ਵੀ ਆ ਦੂਜੇ ਸੂਏ। ਹਾਂ,
ਤੇ ਇਹਦਾ ਬਛਰੂ ਆਪਾਂ ਦਿਖਾ ਦਈਏ।
ਇਹਦਾ ਬਸ਼ਰੂ ਗਾਂ ਹੈ ਜੀ ਬਸ਼ੇ।
ਠੀਕ ਆ ਦੋਸਤੋ, ਆਪਾਂ ਬਛਰੂ ਵੀ ਤੁਹਾਨੂੰ ਦਿਖਾਵਾਂਗੇ, ਆਪਾਂ ਉੱਪਰ ਕਲਿੱਪ ਲਾ ਦਾਂਗੇ, ਥੋੜਾ ਸਾਈਡ ਤੇ ਆ ਬਛਰੂ।
ਹਾਂਜੀ।
ਤੇ ਆਪਾਂ ਇਹਦਾ ਦੁੱਧ ਦੇ ਰਿਕਾਰਡ ਦੀ ਗੱਲ ਕਰ ਲਈਏ,
ਦੁੱਧ ਦਾ ਰਿਕਾਰਡ ਬਈ ਅੱਗੇ ਨੇ ਉਨੱਤੀ ਕਿਲੋ ਦਾ ਰਿਕਾਰਡ ਪੈਦਾ ਕੀਤਾ।
ਉਨੱਤੀ ਕਿਲੋ।
ਹਾਂਜੀ।
ਠੀਕ ਹੈ, ਆਪਾਂ ਨੇੜੇ ਕਹੋਗੇ ਕੈਮਰਾ ਦਿਖਾ ਦਈਏ ਆਪਾਂ ਮੜੀ ਗਾਂ ਨੂੰ ਅੱਗੇ ਤੋਂ। ਬਹੁਤ ਸੋਹਣੀ ਗਾਂ ਹੈਗੀ, ਦੂਜੇ ਸੂਏ ਹੈਗੀ। ਤੇ ਬਾਈ ਆਪਾਂ ਜਿਹੜਾ ਮੁੱਲ ਦੀ ਗੱਲ ਕਰ ਲਈਏ, ਮੁੱਲ ਦਾ ਕੋਈ ਆਪਾਂ ਦੱਸ ਸਕਦੇ ਹਾਂ ਜਾਂ ਫੋਨ ਤੇ ਕਰਨਾ?
ਮੁੱਲ ਫੋਨ ਤੇ ਕਰਾਂਗੇ।
ਮੁੱਲ ਫੋਨ ਤੇ ਕਰਨਾ ਹਨਾ, ਆਪਾਂ ਫਿਰ ਗੱਲਾਂ 'ਚ ਭੁੱਲਣਾ ਚਾਹੀਦਾ, ਆਪਾਂ ਪਹਿਲਾਂ ਨੰਬਰ ਦੱਸ ਦਈਏ ਆਪਣਾ।
ਹਾਂਜੀ ਹਾਂਜੀ। ਪਝੱਤਰ ਜ਼ੀਰੋ ਅਠਾਸੀ ਅਠਾਸੀ ਛੇ ਸੌ ਬਿਆਲੀ ਬਿਆਲੀ।
ਪਚੱਤਰ ਜ਼ੀਰੋ ਅਠਾਸੀ ਅਠਾਸੀ ਛੇ ਸੌ ਬਿਆਲੀ। ਠੀਕ ਹੈ, ਤੇ ਆਪਾਂ ਹੁਣ ਗਾਂ ਦੀ ਆਪਾਂ ਗੱਲ ਕਰ ਲਈ ਹੈ, ਕੋਈ ਹੱਥ ਦਾ ਕਰਦੀ ਹੋਵੇ ਜਾਂ ਕੋਈ ਮਾੜਾ ਮੋਟਾ ਕੋਈ ਓਕੇ ਆ ਜਾਵਾਂ, ਸੀਲ ਠੰਡੀ ਆ ਜਾਵਾਂ ਹਨਾ।
ਨਾ ਨਾ, ਕੋਈ ਨਹੀਂ ਕਰਦੀ ਵੱਡੇ ਵੀਰ, ਸੀਲ ਠੰਡੀ ਬਹੁਤ ਹੈ। ਹਾਂ
ਠੀਕ ਹੈ। ਹਾਂਜੀ ਦੋਸਤੋ, ਆਪਾਂ ਤੁਹਾਨੂੰ ਖੋਲ ਕੇ ਤੋੜ ਕੇ ਵੀ ਦਿਖਾ ਦਿੰਨੇ ਹੈਗੇ। ਤੇ ਇੱਧਰ ਨੂੰ ਲੈ ਜਾ ਵੀਰੇ, ਆਪਾਂ ਕਿਹੜਾ ਦਿਖਾ ਦਈਏ ਤੋੜ ਕੇ ਨਾ ਦਰਸ਼ਕਾਂ ਨੂੰ।
ਹੂੰ
ਐ ਹੋਇਆ ਤਾਂ ਫਿਰ ਆਪਾਂ ਨੂੰ ਤੁਰਦੀ ਕਰਦੀ ਦਾ ਪਤਾ ਲੱਗ ਜਾਣਾ ਸਹੀ ਦੇਖ ਕੇ।
ਤੇ ਬਾਈ ਹੁਣ ਆਪਾਂ ਜੇ ਗੱਲ ਕਰ ਲਈਏ, ਆਪਾਂ ਬ- ਵਹਿੜਾਂ ਜਿਹੜੀਆਂ ਆਪਾਂ ਵੇਚਣੀਆਂ ਅੱਜ ਹਨਾ, ਵੀਡੀਓ ਬਣਾਉਣੀ ਹੈ, ਇਹ ਘਰ ਦੀਆਂ ਜਾਂ ਆਪਾਂ ਊਂ ਲੈ ਕੇ ਵੇਚਦੇ ਆ?
ਹਾਂਜੀ ਹਾਂਜੀ ਵੀਰੇ ਘਰ ਦੀਆਂ, ਸਾਰਾ ਆਪਣੇ ਕੋਲੇ ਸਾਰਾ ਮਾਲ ਘਰ ਦਾ ਜੀ।
ਅੱਛਾ, ਸਾਰਾ ਮਾਲ ਘਰ ਦਾ ਆਪਣਾ।
ਹਾਂਜੀ ਹਾਂਜੀ
ਠੀਕ ਹੈ ਦੋਸਤੋ, ਚੈੱਕ ਕਰ ਲਓ ਚੰਗੀ ਤਰ੍ਹਾਂ। ਤੇ ਬਾਈ ਜੇ ਕੋਈ ਮੰਨ ਕੇ ਚੱਲ ਗਿਆ ਆਪਾਂ ਕੋਈ ਵੀਡੀਓ ਦੇਖ ਕੇ ਹੀ ਤੁਹਾਡੇ ਨਾਲ ਸੰਪਰਕ ਕਰ ਲੇ ਵੀ ਮੈਨੂੰ ਵੀਡੀਓ ਤੇ ਜਾਨਵਰ ਜਾਂ ਆਹ ਚੰਗਾ ਲੱਗ ਗਿਆ ਹਨਾ, ਉਹ ਤੁਹਾਨੂੰ ਦੱਸ ਦੂਗਾ ਦਾ ਜਿਹਨੇ ਬੰਦੇ ਨੇ ਖਰੀਦਣੀ ਹੈ ਵੀ ਆਹ ਜਾਨਵਰ ਮੈਨੂੰ ਚੰਗਾ ਲੱਗਿਆ।
ਹਾਂਜੀ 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 ਹਾਂਜੀ
ਤੇ ਜੇ ਆਪਾਂ ਉਹ ਆਖੇ ਬਾਈ ਵੀ ਮੈਂ ਨਹੀਂ ਆਉਂਦਾ, ਵੀ ਮੈਨੂੰ ਵੀਡੀਓ ਤੇ ਸੰਤੁਸ਼ਟੀ ਜਿਹੜੀ ਵੀਡੀਓ ਤੇ ਹੋ ਗਈ, ਤੇ ਆਪਾਂ ਭੇਜ ਸਕਦੇ ਹਾਂ ਉਹਨੂੰ?
ਹਾਂਜੀ ਵੱਡੇ ਵੀਰ ਭੇਜ ਦਿਆਂਗੇ।
ਠੀਕ ਹੈ,
ਸਾਨੂੰ ਕੋਈ ਬੰਦਾ ਕਿ ਮੈਂ ਤੁਹਾਨੂੰ ਚੈੱਕ ਦੇ ਦੂੰਗਾ, ਕੋਈ ਚੈੱਕ ਨਹੀਂ ਲੈਂਦੇ ਅਸੀਂ, ਮਨ ਨਾਲ ਦੀ ਪਹਿਲਾਂ ਤੁਰੰਤ ਪੈਸੇ ਪਵਾ ਕੇ ਫਿਰ ਗਾਂ ਦੇਵਾਂਗੇ।
ਹਾਂ ਠੀਕ ਹੈ, ਠੀਕ ਹੈ, ਫੇਰ ਗਾਂ ਦੇਵਾਂਗੇ ਨਾ।
ਹਾਂਜੀ
ਹਾਂ, ਆਪਾਂ ਵੀ ਦੱਸ ਕੇ ਜਾਣਕਾਰੀ ਦੇ ਦਈਏ ਨਾ ਵੀ ਜੇ ਘਰੇ ਬੈਠੇ ਨੇ ਤੁਸੀਂ ਮੰਗਾਉਣੀ ਆ ਆਪਣਾ ਜਾਨਵਰ ਕੋਈ ਵੀ, ਤਾਂ ਪੈਸੇ ਪਾ ਕੇ ਪਹਿਲਾਂ ਤੇ ਤੁਸੀਂ ਜਾਨਵਰ ਮੰਗਾ ਸਕਦੇ ਹੋ।
ਹੂੰ ਹਾਂਜੀ
ਤੇ ਆਪਾਂ ਦੂਜੇ ਦੀ ਗੱਲ ਕਰ ਲਈਏ ਬਈ ਆਹ ਗਾਂ ਦੀ।
ਆ ਵੱਡੇ ਵੀਰ ਇਹਨੇ ਸੂਈ ਨੂੰ ਗਾਂ ਨੂੰ ਅੱਜ ਪੂਰੇ ਦਸ ਦਿਨ ਹੋ ਗਏ।
ਠੀਕ ਹੈ ਜੀ,
ਅੱਜ ਇਹਦੇ ਵੱਛੀ ਮਰ ਗਈ ਇਹਦੇ ਮਗਰ ਸੀ ਜੀ।
ਵੱਛੀ ਮਰ ਗਈ।
ਹਾਂਜੀ ਵੱਛੀ ਮਰ ਗਈ ਜੀ।
ਠੀਕ ਹੈ, ਠੀਕ ਹੈ,
ਪੂਰਾ ਉਨੱਤੀ ਕਿਲੋ ਡੱਬੇ ਮਾਰਮਾ ਦੁੱਧ ਹੁਣ ਤਿਆਰ ਹੈ ਜੀ।
ਠੀਕ ਹੈ ਦੋਸਤੋ, ਲੇਵਾ ਤੇ ਥਣ ਚੈੱਕ ਕਰ ਲਓ ਤੁਸੀਂ। ਤੇ ਬਈ ਆਪਾਂ ਇਹਦੀ ਗੱਲ ਕਰੀਏ, ਦੂਜਾ ਸੂਆ ਜਾਂ ਪਹਿਲਾ ਸੂਆ?
ਇਹ ਤੀਜਾ ਸੂਆ ਸੂਈ ਹੈ ਜੀ।
ਇਹ ਤੀਜਾ ਸੂਆ ਸੂਈ ਹੈ।
ਹੂੰ
ਠੀਕ ਹੈ, ਆਪਾਂ ਨਾਲ ਨਾਲ ਤੋੜ ਕੇ ਦਿਖਾ ਦਈਏ ਇਹਨੂੰ। ਇਹ ਤੀਜਾ ਸੂਆ ਸੂਈ ਹੈ, ਤੇ ਪਹਿਲਾਂ ਵੀ ਤੁਹਾਡੇ ਕੋਲ ਹੀ ਦੋ ਸੂਏ ਸੂਈ ਹੈ।
ਹਾਂਜੀ ਹਾਂਜੀ ਇਹ
ਠੀਕ ਹੈ। ਤੇ ਬਾਕੀ ਤੁਸੀਂ ਹੱਥ ਦਾ ਚਲ ਆਪਾਂ ਭਾਈ ਇੱਕ ਵਾਰੀ ਜੀ ਗੱਲ ਕਰ ਲਈਏ ਸਾਰੀਆਂ ਦੀ ਹਨਾ, ਜਿੰਨੀਆਂ ਵੀ ਆਪਣੇ ਕੋਲ ਗਾਈਆਂ ਵੀ ਹੱਥ ਦਾ ਕੋਈ ਕਰਦੀ ਤਾਂ ਨਹੀਂ ਹੈਗੀ?
ਹਾਂਜੀ ਨਹੀਂ ਕੋਈ ਨਹੀਂ ਕਰਦੀ ਇਹ ਥੱਲੇ ਭਾਵੇਂ ਐਂ ਬਹਿ ਜਾਓ ਹੱਥ ਮਾਰ ਕੇ, ਇੱਕ ਨਾ ਖੁੱਲਾ ਮਾੜਾ ਤੋਰਾ ਇਹ ਐਂ ਕਰਦੀਆਂ ਕਿਉਂਕਿ ਇਹ ਖੁੱਲੀਆਂ ਫਿਰਦੀਆਂ ਰਹੀਆਂ।
ਠੀਕ ਹੈ, ਖੁੱਲੀਆਂ ਫਿਰਦੀਆਂ ਹਨਾ।
ਹਾਂ ਖੁੱਲੀਆਂ ਫਿਰਦੀਆਂ ਕਰਕੇ ਹੁਣ ਕਿਹੜੇ ਇਹਨਾਂ ਦੇ ਰੱਸੇ ਪਏ ਆ, ਇਹ ਕਰਕੇ ਹੁਣ ਤੋਰਾ ਮੰਨ ਗਏ ਉਹ ਕਰਦੀਆਂ।
ਹਾਂ ਹਾਂ ਠੀਕ ਹੈ, ਠੀਕ ਹੈ। ਨਹੀਂ ਖੁੱਲਾ ਜਾਨਵਰ ਦਾ ਜਦੋਂ ਰੱਸਾ ਪਾਉਂਦੇ ਆਪਾਂ ਥੋੜਾ ਫਰਕ ਤਾਂ ਰਹਿੰਦਾ ਹੀ ਆ ਨਾ।
ਹਾਂ ਉਹਦਾ ਫਰਕ ਪਾਉਂਦਾ ਜੀ।
ਠੀਕ ਹੈ, ਠੀਕ ਹੈ। ਤੇ ਜਦ ਦੋਸਤੋ ਦਾ ਜਿਹੜਾ ਆਪਾਂ ਅਹ, ਮਗਰ ਬੱਚੀ ਸੀ ਆ ਦੂਜਾ ਬੱਚੀ ਸੀਗੀ।
ਇਹਦੇ ਮਗਰ ਸੀ ਵੱਛੀ।
ਠੀਕ ਹੈ,
ਹਾਂਜੀ ਇਹਦੇ ਮਗਰ ਵੀ ਪੈਪਰ ਦੀ ਵੱਛੀ ਸੀਗੀ।
ਠੀਕ ਹੈ, ਉਹ ਜਿਹੜੀ ਮ- ਮਰ ਗਈ ਤੁਸੀਂ ਦੱਸਦੇ ਹਨਾ, ਅੱਜ ਮਰ ਗਈ।
ਹਾਂ ਜਿਹੜੀ ਅੱਜ ਮਰ ਗਈ। ਹਾਂਜੀ ਹਾਂਜੀ
ਠੀਕ ਹੈ, ਠੀਕ ਹੈ। ਤੇ ਅੱਗੇ ਜਾਨਵਰ ਆਪਾਂ ਅਗਲੇ ਦੀ ਗੱਲ ਕਰ ਲਈਏ।
ਇੱਕ ਆ ਵੱਡੇ ਵੀ ਆਹ ਵੱਛੀ ਆਪਣੇ ਕੋਲ ਗਾਂ, ਇਹਦੇ ਚ ਅੱਜ ਪਏ ਹੈਗੇ ਵੀਹ ਦਿਨ ਲੈ ਜੂ, ਵੀਹ ਪੱਚੀ ਦਿਨ।
ਠੀਕ ਹੈ, ਠੀਕ ਹੈ, ਇਹ ਸੂਣ ਵਾਲੀ ਹੈ ਜੀ ਨਾ,
ਇਹ ਸੂਣ ਵਾਲੀ ਹੈਗੀ, ਜਰਸੀ ਹੈਗੀ।
ਜਰਸੀ ਹੈਗੀ।
ਹਾਂ ਇਹਦੇ ਪੰਦਰਾਂ ਸੌ ਦਾ ਟੀਕਾ ਭਰਾਇਆ ਹੈਗਾ।
ਠੀਕ ਹੈ, ਤੇ ਪੰਦਰਾਂ ਸੌ ਦਾ।
ਤੇ ਐਵੇਂ ਤੈਨੂੰ ਕਹਿੰਦੇ ਵੀਰੇ ਪੰਦਰਾਂ ਸੌ ਦਾ ਟੀਕਾ ਭਰਾਇਆ, ਆਪਾਂ ਨੂੰ ਉਹ ਟੀਕੇ ਦਾ ਨਹੀਂ ਪਤਾ, ਉਹ ਵੱਡੇ ਭਰਾ ਨੂੰ ਪਤਾ।
ਠੀਕ ਹੈ, ਠੀਕ ਹੈ, ਨਾਲ ਨਾਲ ਤੋਰ ਵੀ ਲੈਂਦੇ ਆਪਾਂ।
ਹਾਂਜੀ
ਤੇ ਇਹ ਕਿੰਨਵੇਂ ਸੂਏ ਸੂਣਾ ਬਾਈ ਇਹਨੇ?
ਇਹਨੇ ਜੀ ਤੀਜਾ ਸੂਆ ਇਹ ਵੈੜ ਨੇ ਸੂਣਾ।
ਤੀਜਾ ਸੂਆ ਵਹਿੜ ਨੇ ਸੂਣਾ, ਪਿਛਲੇ ਸੂਏ ਬੱਤੀ ਕਿਲੋ ਚ ਹੋਇਆ।
ਹਾਂ ਬੱਤੀ ਕਿਲੋ ਦੁੱਧ ਦਾ ਰਿਕਾਰਡ ਹੈ ਪਹਿਲਾਂ। ਹਾਂਜੀ ਪੂਰਾ ਬੱਤੀ ਕਿਲੋ ਦੁੱਧ ਦਾ ਰਿਕਾਰਡ ਹੈ ਜੀ।
ਠੀਕ ਹੈ, ਠੀਕ ਹੈ, ਲਿਆ ਇਧਰ ਨੂੰ ਲਿਆ ਵੀਰੇ। ਦੋਸਤੋ ਦੇਖ ਸਕਦੇ ਹੋ ਬੱਤੀ ਕਿਲੋ ਬਾਈ ਨੇ ਪਿਛਲੇ ਸੂਏ ਦੱਸਦਾ ਵੀ ਮੈਂ ਦੁੱਧ ਚੋਇਆ ਇਸ ਥੱਲਿਓ, ਜਰਸੀ ਗਾਂ ਹੈਗੀ, ਤੀਜਾ ਸੂਆ ਸੂਣਾ। ਕਿੰਨੇ ਦਿਨ ਦੱਸਿਆ ਸੀ ਬਾਈ ਆਪਣੇ ਰਹਿੰਦੇ ਇਹਦੇ?
ਇਹਦੇ ਪੂਰੇ ਮੰਨ ਵੀਹ ਤੋਂ ਪੱਚੀ ਦਿਨ ਦੇ ਸਾਹਮਣੇ ਪਏ, ਪੱਚੀ।
ਵੀਹ ਤੋਂ ਪੱਚੀ ਦਿਨ ਰਹਿੰਦੇ ਆ ਜੀ।
ਹਾਂਜੀ ਵੀਹ ਦਿਨ ਵੀ ਤੇ ਪੂਰੇ ਹੋਣ ਤੇ ਪੰਜ ਦਿਨ ਉੱਤੇ ਲਾਈ ਜਾਂਦੀ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਤੇ ਬਾਈ ਆਪਾਂ ਇਹਦੇ ਬਾਰੇ ਗੱਲ ਕਰ ਲਈਏ।
ਇਹ ਵੈੜ ਨੂੰ ਸੂਈ ਨੂੰ ਜੀ ਅੱਜ ਪੂਰੇ ਸੱਤ ਦਿਨ ਹੋ ਗਏ।
ਸੱਤ ਦਿਨ।
ਹਾਂਜੀ।
ਠੀਕ ਹੈ।
ਹੁਣ ਇਹਦੇ ਮਗਰ ਵੱਛਾ ਜੀ।
ਤੇ ਇਹਦੇ ਮਗਰ ਵੱਛਾ ਆਪਾਂ ਦਿਖਾ ਦਈਏ ਵੱਛਾ।
ਆ ਰਿਹਾ ਜੀ।
ਠੀਕ ਹੈ। ਆਪਾਂ ਦੋਸਤੋ ਇੱਧਰ ਵੱਛਾ ਹੈਗਾ ਤੇ ਦੂਜੇ ਜਿਹੜੇ ਆਪਾਂ ਦੱਸਿਆ ਉਹਦੇ ਉੱਤੇ ਉੱਤੇ ਵੀਡੀਓ ਚਲਾ ਦਿਆਂਗੇ। ਤੇ ਕਿੰਨੇ ਦਿਨ ਦੱਸਿਆ ਵੀਰੇ ਇਹਦੇ ਸੂਈ ਨੂੰ?
ਇਹਨੂੰ ਅੱਜ ਸੱਤ ਦਿਨ ਹੋ ਗਏ ਜੀ ਪੂਰੇ।
ਅੱਜ ਸੱਤ ਦਿਨ ਹੋ ਗਏ ਸੂਈ ਨੂੰ।
ਹਾਂਜੀ।
ਕਿੰਨਵਾਂ ਸੂਆ ਹੈ?
ਇਹ ਸੂਆ ਜੀ ਪਹਿਲਾ।
ਇਹ ਪਹਿਲਾ ਸੂਆ।
ਪਹਿਲਾ ਸੂਈ।
ਠੀਕ ਹੈ, ਠੀਕ ਹੈ। ਤੇ ਕੀ ਦੁੱਧ ਵਗੈਰਾ ਕੱਢਿਆ ਨੇ?
ਦੁੱਧ ਜੀ ਹੁਣ ਇਹਦੇ ਥੱਲੇ ਚੌਦਾਂ ਕਿਲੋ ਬੌਲਾ ਤਿਆਰ।
ਚੌਦਾਂ ਕਿੱਲੋ ਬੋਲਾ ਤਿਆਰ ਹੈ।
ਹਾਂਜੀ।
ਠੀਕ ਹੈ। ਤੇ ਮੁੱਲ ਆਪਾਂ ਦੱਸਿਆ ਪਹਿਲਾਂ ਤੁਸੀਂ ਵੀ ਆਪਾਂ ਫੋਨ ਤੇ ਕਰਨਾ ਨਾ।
ਹਾਂਜੀ।
ਤੇ ਦੋਸਤੋ ਲੇਵਾ ਤੇ ਥਣ ਤੁਸੀਂ ਚੈੱਕ ਕਰ ਲਓ ਤੇ ਆਪਾਂ ਨਾਲ ਨਾਲ ਬਾਈ ਤੋਰ ਦਈਏ ਹਨਾ।
ਤੋਰ।
ਠੀਕ ਹੈ। ਤੇ ਜਿਹੜਾ ਇਹਦੇ ਮਗਰ ਵੱਛਾ ਹੈਗਾ, ਇਹ ਕੋਈ ਆਪਣਾ ਟੀਕੇ ਦਾ ਕੋਈ ਹੈ ਵੀ ਕਿਹੜਾ ਟੀਕਾ ਦਾ ਕੋਈ?
ਇਹ ਨਹੀਂ ਵੱਡੇ ਵੀਰ, ਇਹਦਾ ਨਹੀਂ ਆਪਾਂ
ਠੀਕ ਹੈ, ਇਹਦਾ ਕੋਈ ਉਹ ਨਹੀਂ ਹੈਗਾ ਹਨਾ। ਠੀਕ ਹੈ ਦੋਸਤੋ, ਚੈੱਕ ਕਰ ਲਓ ਤੁਰਦੀ ਵੀ। ਤੇ ਇਹਨੂੰ ਬੰਨ ਹੀ ਦੇ ਉਹਨੂੰ ਯਾਰ। ਨੰਬਰ ਵੀਰੇ ਆਪਦਾ ਤੂੰ ਨਾਲ ਨਾਲ ਇੱਕ ਵਾਰੀ ਹੋਰ ਬੋਲ ਦੇ, ਤਾਂ ਸਕਰੀਨ ਦੇ ਉੱਪਰ ਵੀ ਚੱਲੀ ਜਾਂਦਾ।
ਪਝੱਤਰ ਜ਼ੀਰੋ ਅਠਾਸੀ ਅਠਾਸੀ ਛੇ ਸੌ ਬਿਆਲੀ।
ਪਝੱਤਰ ਜ਼ੀਰੋ ਅਠਾਸੀ ਅਠਾਸੀ ਛੇ ਸੌ ਬਿਆਲੀ।
ਹਾਂਜੀ।
ਤੇ ਨੰਬਰ ਕੋਈ ਹੋਰ ਹੈਗਾ ਤਾਂ ਇੱਕ ਹੋਰ ਦੇ ਦਈਏ ਆਪਾਂ ਨਾਲ।
ਹੋਰ ਨੰਬਰ ਨਹੀਂ, ਇਹੀ ਨੰਬਰ ਆ।
ਇਹੀ ਨੰਬਰ।
ਹਾਂਜੀ।
ਠੀਕ ਆ, ਚਲੋ ਆ ਤੁਸੀਂ ਚੱਲਦਾ ਰੱਖਿਓ ਨਾ, ਕਈ ਵਾਰੀ ਆਏ ਹੋਏ ਦਾ ਵੀ।
ਚੌਵੀ ਘੰਟੇ ਆਪਣੇ ਕੋਲ ਚੱਲਦਾ ਹੀ ਹੋਵੇ।
ਬਸ ਬਸ ਇਹ ਸਹੀ ਹੈਗਾ।
ਇਹਨੂੰ ਖੋਲ ਕੇ ਪਰਾਂ ਲੈ ਜਾ।
ਤੇ ਇਹਨੂੰ ਬੰਨ ਦੇ ਵੀਰੇ ਬਸ ਹੁਣ। ਆਜੋ ਦੋਸਤੋ, ਹੁਣ ਆਪਾਂ ਅਗਲੀ ਗਾਂ ਦੇ ਬਾਰੇ ਗੱਲਬਾਤ ਕਰਦੇ ਹਾਂ। ਇਹਦੇ ਬਾਰੇ ਬਾਈ ਆਪਾਂ ਦੱਸ ਦਈਏ।
ਇਹਦੇ 'ਚ ਵੀਹ ਦਿਨ ਪੂਰੇ ਪਏ ਆ ਜੀ।
ਵੀਹ ਦਿਨ ਰਹਿੰਦੇ ਆ ਸੂਣ ਚ।
ਹਾਂਜੀ, ਵੀਹ ਦਿਨ ਰਹਿੰਦੇ ਆ ਸੂਣ ਚ।
ਠੀਕ ਹੈ। ਤੇ ਇਹਨੂੰ ਮਾੜਾ ਜਿਹਾ ਆਪਾਂ ਪਾਸੇ ਕਰ ਦਈਏ। ਤੇ ਵੀਹ ਦਿਨ ਸੂਣ ਚ ਰਹਿੰਦੇ। ਕਿੰਨਵਾਂ ਸੂਆ ਵੀਰੇ ਇਹ?
ਇਹ ਦੂਜਾ ਸੂਆ ਵੈੜ ਨੇ ਸੂਆ ਜੀ।
ਦੂਜਾ ਸੂਆ ਵੈੜ ਨੇ ਸੂਣਾ।
ਹਾਂਜੀ।
ਠੀਕ ਹੈ, ਠੀਕ ਹੈ। ਤੇ ਪਹਿਲੇ ਸੂਏ ਕਿੰਨਾ ਦੁੱਧ ਕੱਢਿਆ ਨੇ?
ਇਹਨੇ ਪਹਿਲੇ ਸੂਏ ਕੱਢਿਆ ਜੀ ਅਠਾਈ ਲੀਟਰ ਦੁੱਧ ਮੈंने ਕੱਢਿਆ।
ਅਠਾਈ ਲੀਟਰ ਕੱਢਿਆ।
ਹਾਂ, ਅਠਾਈ ਲੀਟਰ ਇਹਨੇ।
ਠੀਕ ਹੈ। ਵੀਹ ਦਿਨ ਲੈ ਜੂਗੀ, ਉੱਤੇ ਲੈਂਦੇ ਆ ਜਾਂ ਵੀਹ ਦਿਨ ਰਹਿੰਦੇ ਆ ਬਸ ਪੂਰੇ ਸੂਪੇ ਵੀ?
ਨਹੀਂ, ਵੀਹ ਦਿਨ ਲਊਗੀ, ਵੀਹ ਦਿਨ ਤੋਂ ਮੰਨ ਕੇ ਵੀਹ ਦਿਨ ਪੂਰੇ ਹੋਣ ਚ ਪਏ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ,
ਨਾਲ ਨਾਲ ਤੋਰ ਕੇ ਦਿਖਾ ਦਿੰਦੇ ਆਪਾਂ। ਤੇ ਦੋਸਤੋ ਚੈੱਕ ਕਰ ਲਓ। ਤੇ ਦੁੱਧ ਅਜੇ ਤਿਆਰ ਕਰਨਾ ਗਾਂ ਨੇ। ਤੇ ਦੁੱਧ ਵਗੈਰਾ ਬਾਈ ਕਹਿੰਦਾ ਵੀ ਮੌਕੇ ਤੇ ਤਿਆਰ ਕਰਦੀ ਆ ਇਹ, ਤੇ ਅਜੇ ਲਾਉਣ ਹੀ ਲੱਗੀ ਆ।
ਹਜੇ ਲਾਉਣ ਹੀ ਲੱਗੀ ਆ ਜੀ ਵੀਰ। ਹਾਂਜੀ
ਠੀਕ ਹੈ। ਤੇ ਇੱਧਰ ਦੀ ਮਗਰੋਂ ਦਿਖਾ ਦੇ ਵੀਰੇ ਲੇਵਾ ਤੇ ਥਣ ਹਨਾ। ਤੇ ਬੰਨ ਦੇ ਵੀਰੇ, ਕੋਈ ਗੱਲ ਨਹੀਂ, ਲਿਆ ਰਹੇ ਨੇ ਇੱਧਰ। ਤੇ ਇਹ ਬਾਈ ਊਂ ਆਪਾਂ ਦੱਸ ਦਈਏ ਦਰਸ਼ਕਾਂ ਨੂੰ, ਕਈਆਂ ਨੂੰ ਐ ਹੋਊਗਾ ਨਾ ਵੀ ਬਾਈ ਸਾਰੀਆਂ ਬਣਾਈ ਜਾਂਦਾ ਵੀ ਵੀਡੀਓ ਤੇ ਵੀ ਵਪਾਰ ਨਾ ਕਰਦਾ ਹੋਵੇ ਕਿਤੇ।
ਹਾਂਜੀ।
ਤੇ ਵੀ ਇਹ ਕੀ ਕੀ ਕਾਰਨ ਆਪਣਾ ਵੀ ਗਾਈਆਂ ਵੇਚਣ ਦਾ?
ਵੱਡੇ ਵੀਰ, ਵੇਚਣ ਦਾ ਕਾਰਨ ਇਹ ਆ, ਆਪਾਂ ਯਾਰ ਕੀ ਵਾਹੀ ਵੱਧ ਆ ਆਪਣੇ ਕੋਲੇ, ਬੰਦਾ ਅਸੀਂ ਇਕੱਲੇ ਆ, ਦੋ ਜਣੇ ਹੀ ਅਸੀਂ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਨਾ ਪਸ਼ੂ ਫਿਰ ਪਸ਼ੂ ਨਹੀਂ ਸਮਝਦੇ ਤੇ ਨਹੀਂ ਵਾਹੀ ਸਮਝ, ਨਹੀਂ ਪਸ਼ੂ ਸਮਝਦੇ।
ਹਾਂ, ਇਹ ਤਾਂ ਗੱਲ ਹੈਗੀ, ਨਹੀਂ ਸਾਂਭਣਗੇ। ਸਹੀ ਸਹੀ ਹੈ, ਸਹੀ ਹੈ। ਤੇ ਆਪਾਂ ਅਗਲੀ ਗਾਂ ਕੋਲ ਚੱਲ ਵੜ ਗਏ।
ਆਹ ਵੈੜ ਆਈ ਆਪਣੇ।
ਅੱਛਾ, ਆਹ ਵੈੜ ਅੱਗੇ ਹੈ ਨਾ।
ਹਾਂਜੀ।
ਠੀਕ ਹੈ।
ਇਹ ਵੈੜ ਨੂੰ ਆਪਣੀ ਨੂੰ ਲੱਗਾ ਜੀ, ਇਹ ਅੱਠਵਾਂ ਮਹੀਨਾ ਚੱਲੀ ਜਾਂਦਾ ਇਹਨੂੰ।
ਅੱਠਵਾਂ ਮਹੀਨਾ ਚੱਲੀ ਜਾਂਦਾ।
ਹਾਂ, ਅੱਠਵਾਂ ਮਹੀਨਾ ਲੱਗਿਆ ਜੀ, ਸੱਤ ਪੂਰੇ ਹੋ ਗਏ।
ਠੀਕ ਹੈ, ਠੀਕ ਹੈ। ਇਹ ਹੈਗੀ ਆ ਪਹਿਲੇ ਸੂਏ ਹੈ ਨਾ?
ਹਾਂ- ਹਾਂਜੀ, ਇਹ ਪਹਿਲੇ ਸੂਏ ਵੈੜ।
ਪਹਿਲੇ ਸੂਏ, ਠੀਕ ਹੈ। ਤੇ ਦੋਸਤੋ ਦੇਖ ਲਓ, ਉੱਪਰ ਦੀ ਘੁਮਾ ਕੇ ਦਿਖਾ ਦੇ।
ਖੋਲ ਦੇ,
ਤੇ ਵੀਰੇ ਨੂੰ ਆਪਾਂ ਤੋਰ ਕੇ ਦਿਖਾ ਦੇ ਨਾਲ ਨਾਲ।
ਤੋਰ ਕੇ ਵਿਖਾ ਦੇ।
ਇਧਰ ਨੂੰ ਲਿਆ ਵੀਰੇ, ਇਧਰ ਨੂੰ।
ਮਾੜਾ ਅੱਗੇ ਦਿਖਾ ਕੇ ਨਾ ਤੇ ਮਗਰੋਂ ਤੁਰਦੀ ਦਾ ਮਗਰੋਂ ਲੇਵਾ ਲੂਵਾ ਇੱਕ ਵਾਰੀ ਚੈੱਕ ਕਰਾਉਂਦੇ ਉਹ ਥੋੜੇ ਤਿਆਰ ਕਰੂਗੀ ਹੌਲੀ ਹੌਲੀ ਅਜੇ।
ਇਹ ਗਰੈਂਡੋ ਜੋ ਆ ਗਈ ਜੀ।
ਗ੍ਰੈਂਡੋ ਚ ਆ ਗਈ।
ਹਾਂਜੀ, ਇਹ ਗਰੈਂਡੋ ਜੋ ਆ ਗਈ।
ਠੀਕ ਹੈ ਠੀਕ ਹੈ। ਆਜੋ ਦੋਸਤੋ, ਆਪਾਂ ਅਗਲੀ ਗਾਂ ਤੁਹਾਨੂੰ ਦਿਖਾ ਦਈਏ, ਨਾਲ ਨਾਲ ਤੁਰੀ ਜਾਂਦਾ ਬਾਈ। ਤੇ ਬਾਈ ਆਪਾਂ ਇਹਦੇ ਬਾਰੇ ਜਾਣਕਾਰੀ ਦੇ ਦਈਏ।
ਇਹ ਇੱਕ ਥਣੋਂ ਤੈਲਾ ਜੀ, ਮਗਰਲੇ ਥਣੋਂ।
ਠੀਕ ਹੈ
ਮਗਰ ਇਹਦੇ ਵੱਛੀ ਆ।
ਠੀਕ ਹੈ।
ਤੇ
ਕਿੰਨਾ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਸੂਈ ਨੂੰ ਹੋ ਗਏ ਜੀ ਦੋ ਮਹੀਨੇ।
ਠੀਕ ਹੈ, ਦੋ ਮਹੀਨੇ ਸੂਈ ਨੂੰ ਹੋ ਗਏ।
ਹਾਂਜੀ।
ਇਹ ਕਿੰਨਵਾਂ ਸੂਆ ਸੂਈ ਹੋਈ ਹੈ? ਇਹ ਤੀਜਾ ਸੂਆ ਸੂਈ ਹੋਈ ਹੈ।
ਇਹ ਸੂਆ ਤੀਜਾ ਸੂਈ ਆ ਜੀ।
ਠੀਕ ਹੈ, ਇਧਰ ਨੂੰ ਮੋੜ ਲਿਆ ਵੀਰੇ।
ਹਾਂਜੀ, ਮੋੜ।
ਤੇ ਕੋਈ ਦੁੱਧ ਦਾ ਰਿਕਾਰਡ ਇਹਦਾ ਕਿੰਨਾ ਹੈ?
ਇਹ ਤਾਂ ਲਈ ਹੁਣ ਦੁੱਧ ਦਾ ਬਾਈ ਤੇਈ ਕਿਲੋ ਦੁੱਧ ਹੁਣ ਇਸ ਟਾਈਮ ਹੈਗਾ ਜੀ ਡੱਬੇ ਮਾਰ।
ਠੀਕ ਹੈ ਠੀਕ ਹੈ। ਤੇ ਮਾੜਾ ਥੋੜਾ ਦੋਸਤੋ ਦੇਖ ਸਕਦੇ ਹੋ, ਲੰਗ ਜ਼ਰੂਰ ਮਾਰਦੀ ਆ। ਤੇ ਬਾਈ ਤੇਈ ਲੀਟਰ ਦੁੱਧ ਇਹਦੇ ਥੱਲੇ ਦੱਸਿਆ ਨਾ,
ਹਾਂਜੀ, ਹੁਣ ਬਾਈ ਤੇਈ ਕਿਲੋ ਤਿਆਰ ਆ ਜੀ।
ਤਿਆਰ ਆ ਇਹਦੇ ਥੱਲੇ।
ਹਾਂ।
ਠੀਕ ਹੈ ਠੀਕ ਹੈ। ਬੰਦ ਦੇ ਵੀਰੇ, ਕੋਈ ਗੱਲ ਨਹੀਂ। ਤੇ ਅੱਗੇ ਵੀਰੇ ਕੋਈ?
ਅੱਗੇ ਆ ਵੱਛੀਆਂ ਜੀ।
ਅੱਗੇ ਆ ਵੱਛੀਆਂ ਆ ਗਈਆਂ। ਠੀਕ ਆ, ਹਾਂ ਦਿਖਾ ਦੇ, ਇਧਰ ਆ ਵੱਛੀ ਦਿਖਾ ਦੇ।
ਹਾਂ, ਵੱਛੀਆਂ ਵਿਖਾ ਦੇ ਇੱਕ ਪਾਲੇ।
ਇਹਦੇ ਬਾਰੇ ਆਪਾਂ ਜਾਣਕਾਰੀ ਦੇ ਦਈਏ ਵੱਛੀ ਬਾਰੇ,
ਵੱਛੀ ਬਾਰੇ ਮੱਛੀਆਂ ਵੀਰ,
ਘੁੰਮ ਕੇ ਦਿਖਾ ਦੇ ਮਾੜਾ ਜਿਹਾ। ਕੋਈ।
ਮੱਛੀਆਂ ਆਪਣੀਆਂ ਇਹ ਮੈਂ ਇਹ ਕਿਹੜੀਆਂ ਵੱਛੀਆਂ ਦੀਆਂ?
ਹਾਂਜੀ,
ਇੱਕ ਉਹ ਵੱਛੀ, ਇਹ ਵੱਛੀ ਆਪਾਂ ਲਈਆਂ ਸੀਗੀਆਂ।
ਅੱਛਾ ਲਈਆਂ ਸੀ ਇਹ।
ਹਾਂਜੀ, ਇਹ ਤਿੰਨ ਵੱਛੀਆਂ ਲਈਆਂ ਸੀ।
ਠੀਕ ਹੈ ਠੀਕ ਹੈ।
ਹੂੰ।
ਤੇ ਤਿੰਨੇ ਵੀ, ਅਹ, ਵਿਕਾਊ ਹੀ ਹੈਗੀਆਂ।
ਸਾਰੀਆਂ ਵਿਕਾਊ ਹੈ, A to Z ਮਾਲ ਆਪਣਾ ਵਿੱਚ ਵਿਕਾਊ ਹੈ ਜੀ।
ਠੀਕ ਹੈ ਠੀਕ ਹੈ। ਕੋਈ ਇਹਦਾ ਆਪਾਂ ਅਮ, ਦੱਸ ਦਈਏ, ਕੋਈ ਨਾਂ ਟੀਕੇ ਦਾ ਪਤਾ ਕੋਈ ਕਿ?
ਨਹੀਂ, ਇਹਦਾ ਕੋਈ ਟੀਕੇ ਦਾ ਨਹੀਂ ਪਤਾ।
ਠੀਕ ਹੈ, ਅਨਨੋਨ।
ਇੱਕ ਵੱਛੀ ਗੱਭਣ ਆ ਗਈ।
ਠੀਕ ਹੈ ਠੀਕ ਹੈ। ਇਹ ਕਿੰਨੇ ਟਾਈਮ ਦੀ ਵੱਛੀ ਦੱਸਿਆ ਆਪਾਂ?
ਇਹ ਹੋ ਗਈ ਅੱਠ ਨੌਆਂ ਦੀ, ਅੱਠ ਨੌ।
ਨੌ ਮਹੀਨੇ ਦੀ।
ਹਾਂ, ਇੱਕ ਆ ਵੱਛੀ ਆ।
ਠੀਕ ਹੈ। ਤੇ ਇੱਕ ਆਹ ਵੱਛੀ ਹੈ ਹਨਾ, ਇਹ ਕਿੰਨੇ ਟਾਈਮ ਦੀ ਹੈ ਜੀ?
ਹਾਂਜੀ, ਇਹ ਵੀ ਅੱਠਾਂ ਮਹੀਨਿਆਂ ਦੀ ਆ।
ਇਹ ਵੀ ਅੱਠਾਂ ਮਹੀਨੇ ਦੀ ਹੈ।
ਹਾਂ,
ਇਹ ਪਰ ਲਈਆਂ ਕਰਕੇ ਟੀਕੇ ਦਾ ਅਨਨੋਨ ਆ ਹਨਾ, ਵੀ ਆਪਾਂ ਟੀਕੇ ਦਾ ਪਤਾ ਨਹੀਂਗਾ।
ਟੀਕੇ ਦਾ ਕੋਈ ਨਹੀਂ ਪਤਾ ਹੈਗਾ।
ਠੀਕ ਹੈ ਠੀਕ ਹੈ ਠੀਕ ਹੈ। ਤੇ ਦਿਖਾ ਦੇ ਅਹ ਵੀਰੇ ਗਾਹਾਂ ਹੋ ਕੇ ਚੰਗੀ ਤਰ੍ਹਾਂ। ਤੇ ਦੋਸਤੋ ਨੰਬਰ ਬਾਈ ਦਾ ਉੱਪਰ ਸਕਰੀਨ ਤੇ ਚੱਲ ਰਿਹਾ ਹੈਗਾ, ਮੁੱਲ ਬਾਈ ਫੋਨ ਤੇ ਕਰੂਗਾ ਤੇ ਫੋਨ ਤੇ ਬਾਈ ਨਾਲ ਗੱਲਬਾਤ ਕਰ ਲਿਓ।
ਇੱਕ ਉਹ ਵੱਛੀ ਆ।
ਤੇ ਆ ਜਾਓ ਆਪਾਂ ਅੱਗੇ ਚੱਲ ਵੜਦੇ ਅਗਲੀ ਵੱਛੀ ਕੋਲੇ। ਤੇ ਵੀਰੇ ਆਪਾਂ ਨੂੰ ਇਸ ਵਹਿੜ ਬਾਰੇ ਦੱਸ ਦਿਓ।
ਇਹ ਵੱਛੀ ਵੀਰ ਛੇਵਾਂ ਮਹੀਨਾ ਚੱਲੀ ਜਾਂਦਾ ਜੀ ਇਹਨੂੰ।
ਹਾਂ, ਨਹੀਂ ਛੇ ਮਹੀਨੇ ਦੀ ਗੱਭਣ ਹੈ।
ਹਾਂਜੀ, ਛੇ ਮਹੀਨੇ ਦੀ ਗੱਭਣ ਆ ਜੀ।
ਠੀਕ ਹੈ ਠੀਕ ਹੈ। ਤੇ ਇਹਦਾ ਕੋਈ ਪਤਾ ਕੋਈ ਟੀਕੇ ਵਗੈਰਾ ਦਾ ਕਿਹੜੇ ਦੀ ਇਹ ਚ?
ਨਹੀਂ, ਇਹਦਾ ਕੋਈ ਪਤਾ ਨਹੀਂ। ਇਹ ਮੰਨ ਆਪਾਂ ਇਹ ਤਿੰਨ ਵੱਛੀਆਂ ਲਈਆਂ, ਇਹ ਫਾਰਮ 'ਚ ਲਈਆਂ ਸੀਗੀਆਂ।
ਠੀਕ ਹੈ ਠੀਕ ਹੈ
ਇਹ ਦੀਪ ਦਾ ਫਾਰਮ ਆ ਸੂਰਕੁਰੀ, ਉਹ ਹਾਂਜੀ, ਉਹ ਫਾਰਮ 'ਚ ਲਈਆਂ ਸੀ।
ਠੀਕ ਹੈ। ਸੂਰਪੁਰੀ। ਠੀਕ ਹੈ। ਮਾੜੀ ਬਾਈ ਇਹਨੂੰ ਤੋੜ ਦੇ ਇੱਧਰ ਆਪੇ ਤੁਰ ਪੂਗੀ ਹਨਾ।
ਇਹ ਵੱਛੀ। ਹਾਂਜੀ, ਇਹ ਵੱਛੀ ਥੋੜਾ ਜਿਹਾ ਪਹਿਲੇ ਦਿਨੋਂ ਰੱਸਾ ਨਹੀਂ ਪਵਾ ਤੇ ਰੱਸਾ ਨਹੀਂ ਪਵਾਉਂਦੀ।
ਤੇ ਦੇਖ ਲੈਣਗੇ ਦੋਸਤ। ਠੀਕ ਹੈ ਠੀਕ ਹੈ।
ਹਾਂ, ਹੂੰ, ਕਿਉਂ ਇਹ ਰੱਸਾ ਨਹੀਂ ਪਵਾਉਂਦੀ?
ਉਹ ਚਲੋ ਦੱਸੀ ਗੱਲ ਬਾਈ ਦੀ ਤੇਰੀ ਚੰਗੀ ਗੱਲ ਜਿਹੜੇ ਤੂੰ ਦੱਸਦਾ ਹਨਾ
ਮਗਰੋਂ ਅਗਲਾ ਕਹਿੰਦਾ ਯਾਰ ਮੇਰੇ ਘਰੇ ਸੱਟ ਖਾ ਗਈ, ਐਂ ਕਰ ਗਈ।
ਵੀ ਤਾਂ ਸੱਟ ਖਾ ਗਈ। ਨਹੀਂ ਸਹੀ ਹੈ।
ਇਹਨੇ ਹਜੇ ਤੇ ਪਹਿਲੇ ਦਿਨ ਹੀ ਨਹੀਂ ਰੱਸਾ ਪਵਾਇਆ ਇਹਨੇ।
ਅੱਛਾ, ਰੱਸਾ ਪਾਇਆ ਨਹੀਂ ਕਦੇ ਇਹਦੇ।
ਹਾਂਜੀ।
ਠੀਕ ਹੈ ਠੀਕ ਹੈ। ਦੋਸਤੋ ਚੈੱਕ ਕਰ ਲਓ। ਤੇ ਬਾਈ ਕਹਿੰਦਾ ਰੱਸਾ ਕਦੇ ਪਹਿਲੇ ਦਿਨੋਂ ਪਾਇਆ ਨਹੀਂਗਾ, ਤੇ ਕੱਲ ਨੂੰ ਕਦੇ ਹਨਾ ਇਹ ਹੋਵੇ ਵੀ ਬਾਈ ਯਾਰ ਅਸੀਂ ਲੈ ਕੇ ਤੇ ਰੱਸਾ ਪਾਉਂਦੀ ਨਹੀਂ, ਤੇ ਦੱਸਣ ਵਾਲੀ ਗੱਲ ਚੰਗੀ ਹੈ ਬਾਈ ਤੇਰੀ।
ਹੂੰ, ਹਾਂ,
ਤੇ ਠੀਕ ਹੈ, ਇਹ ਹੈਗੇ ਢਾਈਆਂ ਮਹੀਨੇ ਦੇ ਗੱਭਣ।
ਆ ਢਾਈਆਂ ਮਹੀਨਿਆਂ ਦੀ ਗੱਭਣ ਵੈੜ ਆਈ। ਹਾਂ, ਤੀਜਾ ਚੱਲੀ ਜਾਂਦਾ ਇਹਨੂੰ ਮਹੀਨਾ।
ਠੀਕ ਹੈ, ਤੀਜਾ ਮਹੀਨਾ ਚੱਲੀ ਜਾਂਦਾ।
ਹੂੰ, ਇਹ ਥੱਲੇ ਦੁੱਧ ਹੈਗਾ ਅੱਠ ਕਿਲੋ ਦੋਨੇ ਵੇਲੇ ਨੇ।
ਠੀਕ ਹੈ ਠੀਕ ਹੈ। ਅੱਠ ਕਿਲੋ। ਠੀਕ ਹੈ ਠੀਕ ਹੈ। ਇਹ ਦੂਜਾ ਸੂਆ ਸੂਣਾ ਨੇ।
ਇਹਨੇ ਹਾਂਜੀ ਦੂਜਾ ਸੂਆ ਸੂਣਾ ਵੈੜ ਨੇ।
ਠੀਕ ਹੈ ਠੀਕ ਹੈ।
ਹੂੰ,
ਤੇ ਇਹਨੂੰ ਬਰੇ ਤੋਰਦੇ ਆ ਮਾੜੀ ਜਿਹੀ ਇੱਧਰ ਨੂੰ।
ਤੇ ਊਂ ਸਿੰਗ ਹੈਗਾ ਦੋਸਤੋ, ਕੋਈ ਡਰਦਾ ਦਾ ਕੋਈ ਮਾਹੌਲ ਨਹੀਂ ਹੈਗਾ ਸਿੰਘਾਂ ਦਾ।
ਵੱਡੇ ਵੀਰ, ਇਹਨੇ ਇੱਕ ਇਹਦਾ ਇਹ ਰੂਲ ਆ, ਇਹਦੇ ਰੱਸਾ ਪਾ ਭਾਵੇਂ ਨਾ ਪਾ, ਹੀ ਬਹਿ ਜਾ ਨਿਆਣਾ।
ਹਾਂ, ਠੀਕ ਹੈ ਜੀ। ਅੱਛਾ, ਰੱਸਾ ਪਾਉਣ ਦੀ ਲੋੜ ਨਹੀਂ ਤੇ ਨਿਆਣਾ
ਹਾਂ, ਆਈ ਝੋਲਾ ਇਹਨੂੰ ਨਿਆਣਾ ਵੀ ਨਾ ਪਾਪਾ ਨਹੀਂ ਪਾਉਣਾ, ਪਾ ਨਹੀਂ ਪਾਉਣਾ ਨਾ ਪਾ। ਆ ਹੁਣ ਖੜੀ ਤੁਰੀ ਜਾਂਦੀ ਤੇ ਬਾਲਟੀ ਲਿਆ ਨਾ, ਤੇਰੇ ਕੋਲੇ ਨਾਲ ਦੀ ਨਾਲ ਆ ਜਾਊ।
ਨਹੀਂ ਪਾਉਣਾ ਨਾ ਪਾਓ। ਠੀਕ ਹੈ, ਠੀਕ ਹੈ, ਠੀਕ ਹੈ ਜੀ। ਨਹੀਂ ਸਹੀ ਹੈ, ਵੀ ਸਹੀ ਹੈਗਾ। ਫੇਰ ਤਾਂ ਤਾਂ ਮਤਲਬ ਵੀ ਪਤਾ ਹੀ ਲੱਗਦਾ ਜਦੋਂ ਖੜ ਕੇ ਬਿਨਾਂ ਰੱਸੇ ਤੋਂ, ਬਿਨਾਂ ਨਿਆਣੇ ਤੋਂ ਮਿਲਦੀ ਹੈ ਨਾ, ਤੇ ਫੇਰ ਤਾਂ ਸੀਲ ਹੀ ਹੈਗੀ।
ਹਾਂ, ਹੂੰ ਹੂੰ ਇੱਕ ਆ ਬੱਚੀ ਆ,
ਤੇ ਇੱਕ ਆਹ ਵੱਛੀ ਆ ਦੋਸਤੋ, ਵੱਛੀ ਬਹੁਤ ਸੋਹਣੀ ਹੈਗੀ। ਇਹ ਕਿਹੜੀ ਵੱਛੀ ਆ ਜਾਂਦੀ ਹੈ?
ਇਹ ਸਾਹੀਵਾਲ ਆ ਜੀ।
ਇਹ ਸਾਹੀਵਾਲ ਆ ਗਈ।
ਹਾਂਜੀ,
ਇਹ ਸਾਹੀਵਾਲ ਵੀ ਆਪਣੀ ਪੰਜਾਬ ਦੀ ਤੇ ਅੱਡ ਹੈਗੀ ਹੈਗਾ?
ਇਹ ਪੰਜਾਬ ਵਾਲੀ ਸਾਹੀਵਾਲ ਹੈ।
ਇਹ ਪੰਜਾਬ ਵਾਲੀ ਸਾਹੀਵਾਲ ਹੈ।
ਹਾਂ, ਰਾਜਸਥਾਨ ਆਪਾਂ ਕਹਿੰਦੇ ਆ ਰਾਜਸਥਾਨ।
ਹਾਂ ਹਾਂ, ਬਹੁਤ ਸੋਹਣੀ ਵੱਛੀ ਹੈ ਤਾਂ। ਤੇ ਕਿੰਨੇ ਟਾਈਮ ਦੀ ਹੈ ਬਈ?
ਇਹ ਬੱਚੀ ਦਾ ਹੀ ਹੈ, ਮੰਨ ਇਹਨੂੰ ਹੋ ਗਏ ਪੰਜਾਂ ਮਹੀਨਿਆਂ ਦੀ ਹੈ ਬੱਚੀ।
ਪੰਜਾਂ ਮਹੀਨੇ ਦੀ ਹੈ।
ਹਾਂਜੀ,
ਠੀਕ ਹੈ, ਬਹੁਤ ਸੋਹਣੀ ਵੱਛੀ ਹੈ ਦੋਸਤੋ।
ਇਹ ਬੱਚੀ ਇਹਦੀ ਮਾਂ ਥੱਲੇ ਪੂਰਾ ਪੱਚੀ ਕਿਲੋ ਦੁੱਧ ਦਾ ਰਿਕਾਰਡ ਆ ਜੀ।
ਪੱਚੀ ਕਿਲੋ।
ਹਾਂਜੀ, ਇਹਦੀ ਝੋਲੀ ਵੇਖ ਲਓ, ਤੁਹਾਨੂੰ ਆਪ ਹੀ ਦੱਸੂਗੀ।
ਹਾਂ, ਨਹੀਂ ਪਤਾ ਲੱਗਦਾ ਸਾਰੀ ਪਹਿਲੇ ਨਜ਼ਰੇ ਮੈਨੂੰ ਲੱਗ ਗਈ ਸੀ, ਮੈਂ ਵੱਛੀ ਬਹੁਤ ਚੰਗੀ ਹੈ, ਬਹੁਤ ਸੋਹਣੀ ਵੱਛੀ ਹੈ।
ਹਾਂ ਹੂੰ ਹਾਂਜੀ
ਤੇ ਬਾਈ ਜੇ ਕਿਤੇ ਜਿਵੇਂ ਤੁਸੀਂ ਆਪਾਂ ਜਾਣਕਾਰੀ ਤੋਂ ਲੈ ਲਈ ਕੱਲੀ ਕੱਲੀ ਗਾਂ ਬਾਰੇ, ਜੇ ਕਿਸੇ ਨੇ ਸਾਰੇ ਦਾ ਸਾਰਾ ਹੀ ਜਾਣੀ ਮਾਲ ਇਕੱਠਾ ਖਰੀਦਣਾ ਹੋਵੇ?
ਹਾਂਜੀ, ਸਾਰੇ ਦਾ ਸਾਰਾ ਚਕੋਤਾ ਮਾਰਨਾ ਹੋਵੇ, ਚਕੋਤੇ 'ਚ ਵੀ ਦੇ ਦਿਆਂਗੇ।
ਠੀਕ ਹੈ, ਸਾਰਾ ਇਕੱਠਾ ਵੀ ਦੇ ਦੇਂਗੇ ਨਾ।
ਹਾਂਜੀ, ਸਾਰਾ ਇਕੱਠਾ ਵੀ ਦੇ ਦਿਆਂਗੇ।
ਤੇ ਜੇ ਕਿਸੇ ਨੇ ਕੱਲੇ ਕੱਲੇ ਨੇ ਖਰੀਦਣਾ ਤੇ ਕੱਲਾ ਕੱਲਾ
ਕੱਲਾ ਕੱਲਾ ਖਰੀਦਣਾ, ਕੱਲਾ ਕੱਲਾ ਦੇ ਦਿਆਂਗੇ। ਕੱਲਾ ਕੱਲਾ ਉਹ ਜਿਹੇ ਹਿਸਾਬ ਨਾਲ ਦੇ ਦਿਆਂਗੇ, ਚਕੋਤੇ ਦੇ ਹਿਸਾਬ ਨਾਲ ਉਹ ਜਿਹਾ ਦੇ ਦਿਆਂਗੇ।
ਆ, ਉਹਦਾ ਫਿਰ ਹੋਈ ਜਾਂਦਾ ਜਦੋਂ ਇੱਕ ਮਾਲ ਇਕੱਠਾ ਲੈਣਾ ਬੰਦੇ ਨੇ ਤੇ ਇੱਕ ਨੇ ਕੱਲਾ ਕੱਲਾ ਲੈਣਾ ਹਨਾ, ਤੇ ਫਰਕ ਤਾਂ ਇਹ ਚੀਜ਼ ਦਾ ਰਹਿ ਜਾਂਦਾ ਹੈਗਾ।
ਹਾਂਜੀ ਹਾਂਜੀ ਹਾਂਜੀ, ਕੱਲਾ ਕੱਲਾ ਲੈਣਾ ਹੈ। ਹੂੰ
ਤੇ ਦੋਸਤੋ ਕਰ ਲਿਓ ਸੰਪਰਕ, ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ। ਤੇ ਠੀਕ ਆ ਦੋਸਤੋ, ਤੁਸੀਂ ਕਰ ਲਿਓ ਬਾਈ ਨਾਲ ਸੰਪਰਕ, ਜਿਵੇਂ ਹੁੰਦਾ ਸੌਦਾ ਬਾਈ ਨਾਲ, ਜਿਵੇਂ ਲੋੜ ਲੱਗਦਾ ਉਸ ਹਿਸਾਬ ਨਾਲ ਕਰ ਲਿਓ। ਤੇ ਮੈਨੂੰ ਦਿਓ ਇਜਾਜ਼ਤ। ਜੇ ਤੁਸੀਂ ਕੋਈ ਵੀਡੀਓ ਬਣਵਾਉਣੀ ਆ ਜਾਨਵਰਾਂ ਦੀ ਜਾਂ ਕਿਤੇ ਕੋਈ ਫਾਰਮ ਦੀ ਐਡ ਕਰਾਉਣੀ ਆ, ਤਾਂ ਨੰਬਰ ਮੇਰਾ ਸਕਰੀਨ ਦੇ ਉੱਪਰ ਵੀ ਚੱਲ ਰਿਹਾ। ਇੱਕ ਵਾਰੀ ਹੋਰ ਬੋਲ ਦਿੰਦਾ, ਨੜਿਨਵੇਂ ਅੱਠ ਸਤਾਸੀ ਅਠਾਈ ਦੋ ਅਠਵੰਜਾ। ਜੀਵਨ ਮੇਰਾ ਨਾਂ ਹੈਗਾ। ਮੈਂ ਆਪਦੇ ਪਿੰਡ ਦੀ ਜਾਣਕਾਰੀ ਦੇਦਾ, ਭਾਗਤੇ ਦੇ ਲਾਗੇ ਮੇਰਾ ਪਿੰਡ ਆ ਬੁਰਜ ਲੱਦਾ, ਜ਼ਿਲ੍ਹਾ ਮੇਰਾ ਬਠਿੰਡਾ ਹੈਗਾ। ਤੇ ਕਈ ਵਾਰੀ ਉਧਰਲੇ ਨੇੜੇ ਵਾਲੇ ਬੰਦੇ ਹੁੰਦੇ ਆ, ਉਹਨਾਂ ਨੂੰ ਵੀ ਸੌਖਾ ਹਨਾ ਬਣਾਉਣ ਦਾ। ਤੇ ਚਲੋ ਠੀਕ ਆ ਬਾਈ, ਧੰਨਵਾਦ ਤੁਹਾਡਾ।
ਧੰਨਵਾਦ।
ਠੀਕ ਆ, ਧੰਨਵਾਦ ਦੋਸਤੋ।